ਇਹ ਮਤ ਸਮਝੋ ਵੀ ਇਹ ਲੋਕ ਅਵੇਸਲੇ ਹੋ ਗਏ, ਅਸੀਂ ਉਸੇ ਤਰ੍ਹਾਂ ਹੀ ਅਜੇ ਪੂਰੇ ਤਿਆਰ ਬਰ ਤਿਆਰ ਹਾਂ।
ਇੱਕ ਪਾਸੇ ਜਿੱਥੇ ਅੱਜ ਦੇਸ਼ ਭਰ ਦੇ ਵਿੱਚ ਗਣਤੰਤਰ ਦਿਹਾੜਾ ਮਨਾਇਆ ਗਿਆ, ਉੱਥੇ ਹੀ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਸੜਕਾਂ ਦੇ ਉੱਤੇ ਟਰੈਕਟਰ ਹੀ ਟਰੈਕਟਰ ਨਜ਼ਰ ਆਏ। ਜੀ ਹਾਂ, ਤੁਹਾਨੂੰ ਦੱਸੀਏ ਕਿ ਤਸਵੀਰਾਂ ਮੋਗਾ ਤੇ ਗੁਰਦਾਸਪੁਰ ਦੀਆਂ ਨੇ, ਜਿਨ੍ਹਾਂ ਦੇ ਵਿੱਚ ਵੇਖ ਸਕਦੇ ਹੋ ਕਿ ਸੜਕਾਂ ਦੇ ਉੱਤੇ ਟਰੈਕਟਰਾਂ ਦਾ ਹੜ੍ਹ ਆਇਆ ਹੋਇਆ ਨਜ਼ਰ ਆ ਰਿਹਾ। ਦਰਅਸਲ ਦੱਸਦੀ ਕਿ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ kendra sarkar ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੇ ਨਾਲ ਹੀ ਆਪਣੀ ਆਵਾਜ਼ ਬੁਲੰਦ ਕਰਦੇ ਹੋਏ ਟਰੈਕਟਰ ਮਾਰਚ ਕੱਢਿਆ ਗਿਆ। ਟਰੈਕਟਰ ਮਾਰਚ ਕਰ ਰਹੇ ਕਿਸਾਨਾਂ ਨੇ ਕਿਹਾ ਕਿ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਇਹ ਟਰੈਕਟਰ ਮਾਰਚ ਕਰ ਰਹੇ ਨੇ। ਉਹਨਾਂ ਕਿਹਾ ਕਿ ਭਾਵੇਂ ਕਿ ਕੇਂਦਰ ਦੇ ਵੱਲੋਂ ਕਿਸਾਨੀ ਬਿੱਲ ਵਾਪਸ ਲੈ ਲਏ ਗਏ ਸੀ, ਪਰ ਜੋ ਬਾਕੀ ਰਹਿੰਦੀਆਂ ਮੰਗਾਂ ਸੀ ਉਹ ਅਜੇ ਤੱਕ ਪੂਰੀਆਂ ਨਹੀਂ ਕੀਤੀਆਂ ਗਈਆਂ, ਜਿਨ੍ਹਾਂ ਨੂੰ ਲਾਗੂ ਕਰਵਾਉਣ ਦੇ ਲਈ ਅੱਜ ਉਹਨਾਂ ਦੇ ਵੱਲੋਂ ਇਹ ਟਰੈਕਟਰ ਮਾਰਚ ਕੀਤਾ ਗਿਆ ਹੈ।
ਕੀ ਨਾਂ ਜੀ ਤੁਹਾਡਾ?
ਭੁਪਿੰਦਰ ਸਿੰਘ ਦੌਲਤਪੁਰਾ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ।
ਅੱਜ ਜਿਹੜਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਜੀ 26 ਜਨਵਰੀ ਨੂੰ, ਉਹਦੇ ਬਾਰੇ
ਇਹ ਜੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਆਲ ਇੰਡੀਆ ਵੱਲੋਂ ਇਹ ਕਾਲ ਆ ਸਾਨੂੰ। ਅੱਜ ਤਕਰੀਬਨ ਆਲ ਇੰਡੀਆ ਦੇ ਵਿੱਚ 500 ਜ਼ਿਲ੍ਹਿਆਂ ਦੇ ਵਿੱਚ ਹੈੱਡਕੁਆਟਰਾਂ ਦੇ ਉੱਤੇ ਔਰ ਤਹਿਸੀਲਾਂ ਦੇ ਵਿੱਚ ਇਹ ਅੱਜ ਟਰੈਕਟਰ ਮਾਰਚ ਹੋ ਰਿਹਾ, ਜੋ ਆਉਣ ਵਾਲੀ ਮੋਦੀ ਸਰਕਾਰ ਨੂੰ ਇਹ ਦੱਸਿਆ ਜਾਵੇ ਕਿਉਂਕਿ ਹਜੇ ਕਿਸਾਨ ਜਾਗਦੇ ਆ। ਜਿਹੜੀਆਂ ਸਾਡੀਆਂ 2020 ਦੇ ਵਿੱਚ ਕਿਸਾਨੀ ਮੰਗਾਂ ਦੇ ਬਾਅਦ ਸਾਨੂੰ ਬਿੱਲ ਉਹਨਾਂ ਨੇ ਕਾਲੇ ਕਾਨੂੰਨ ਲਿਆਂਦੇ ਸੀ, ਉਹ ਸਾਡੀਆਂ ਮੰਗਾਂ ਜਿਹੜੀਆਂ ਮੰਨੀਆਂ ਸੀ ਉਹਨਾਂ ਨੇ, ਉਹ ਲਾਗੂ ਨਹੀਂ ਕੀਤੀਆਂ। ਜਿਹੜੀਆਂ ਜਿਵੇਂ MSP ਦੇ ਉੱਤੇ ਗਾਰੰਟੀ ਕਾਨੂੰਨ ਬਣਾਉਣਾ, ਜਾਂ ਜਿਹੜੇ ਕਿਸਾਨਾਂ ਦੇ ਉੱਤੇ ਸਾਡੇ ਲਖਬੀਰਪੁਰ ਖੀਰੀ ਦੇ ਵਿੱਚ ਜਾਂ ਉਹਨਾਂ 26 ਜਨਵਰੀ ਦੇ ਵਿੱਚ ਪਰਚੇ ਸਾਡੇ ਹੋਏ ਸੀ, ਉਹਨਾਂ ਦੇ ਰੱਦ ਕਰਵਾਉਣ ਵਾਸਤੇ, ਤੇ 10,000 ਬੁਢਾਪਾ ਪੈਨਸ਼ਨ ਜਿਵੇਂ ਮੁਲਾਜ਼ਮਾਂ ਨੂੰ ਮਿਲਦੀ, ਉਸੇ ਤਹਿਤ ਸਾਡੇ ਕਿਸਾਨਾਂ ਨੂੰ ਪੈਨਸ਼ਨ ਦੇਣ ਵਾਸਤੇ, ਸਾਡੀਆਂ ਲੇਡੀਜ਼ ਨੂੰ ਪੈਨਸ਼ਨ ਦੇਣ ਵਾਸਤੇ ਜਿਹੜੀਆਂ 60 ਸਾਲ ਤੋਂ ਉੱਪਰ ਹੋ ਗਈਆਂ ਕੰਮ ਕਰਦੇ, ਜਿਹੜਾ ਸਾਰੇ ਸੰਸਾਰ ਦਾ ਢਿੱਡ ਭਰਦਾ ਕਿਸਾਨ, ਉਹ ਕੰਮ ਕਰਦਾ ਕਰਦਾ ਬੁੱਢਾ ਹੋ ਜਾਂਦਾ, ਉਹਨੂੰ ਪੈਨਸ਼ਨ ਦੀ ਮੰਗ ਕਰਾਉਣ ਵਾਸਤੇ, ਇਸ ਤਰ੍ਹਾਂ ਸਾਰੀਆਂ ਮੰਗਾਂ ਲਾਗੂ ਕਰਵਾਉਣ ਵਾਸਤੇ, ਕੇਂਦਰ ਨੂੰ ਦੱਸਣ ਵਾਸਤੇ ਵੀ ਅੱਜ ਸਾਡੇ ਕਿਸਾਨ ਅਜੇ ਜਾਗਦੇ ਆ, ਸੁੱਤੇ ਨਹੀਂਗੇ। ਇਹ ਮਤ ਸਮਝੋ ਵੀ ਇਹ ਲੋਕ ਅਵੇਸਲੇ ਹੋ ਗਏ, ਅਸੀਂ ਉਸੇ ਤਰ੍ਹਾਂ ਹੀ ਅਜੇ ਪੂਰੇ ਤਿਆਰ ਬਰ ਤਿਆਰ ਆ। ਆਉਣ ਵਾਲੇ ਸਮੇਂ 'ਚ ਸੰਯੁਕਤ ਕਿਸਾਨ ਮੋਰਚਾ ਜੋ ਸਾਨੂੰ ਵੱਡੀ ਕਾਲ ਦੇਊਗਾ, ਅਸੀਂ ਉਹਨੂੰ ਵੀ ਪੂਰਾ ਐਨ ਵਧੀਆ ਤਰੀਕੇ ਦੇ ਨਾਲ ਕਰਾਂਗੇ। ਜਿਹੜਾ ਅੱਜ ਟਰੈਕਟਰ ਮਾਰਚ ਜਿਹੜਾ ਮੋਗੇ ਜ਼ਿਲ੍ਹੇ ਦੇ ਵਿੱਚ ਅੱਜ ਹੋ ਰਿਹਾ, ਇਹ ਸਮੂਹ ਕਿਸਾਨ ਜਥੇਬੰਦੀਆਂ ਨਾਲ ਬੁੱਗੀਪੁਰੇ ਚੌਂਕ ਤੋਂ ਤੁਰ ਕੇ ਤੇ DC ਦਫ਼ਤਰ ਤੱਕ ਜਾਵਾਂਗੇ। ਸੋ ਪੂਰਾ ਸ਼ਾਂਤਮਈ ਦੇ ਵਿੱਚ ਇਹ ਸਾਡਾ ਅੱਜ ਰੋਸ ਮਾਰਚ ਹੋ ਰਿਹਾ।
ਮੈਂ ਰਣਜੋਤ ਸਿੰਘ ਰੰਧਾਵਾ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਬਲਾਕ ਪ੍ਰਧਾਨ ਕਾਦੀਆਂ। ਇਹ ਜਿਹੜਾ ਮਾਰਚ ਆ ਜੀ, ਜਦੋਂ ਆਪਾਂ ਅੰਦੋਲਨ ਖਤਮ ਕਰਕੇ ਆਏ ਹਾਂ ਸਰਕਾਰ ਦੇ ਨਾਲ, ਸਾਡੀ ਉਦੋਂ ਕੋਈ ਹੋਰ ਵੀ ਮੰਗਾਂ ਸਨ, ਕੱਲੀ ਸਾਡੀ ਉਦੋਂ ਬਿੱਲ ਦੀ ਇੱਕ ਮੰਗ ਨਹੀਂ ਸੀ, ਉਹਦੇ ਨਾਲ ਸਾਡੀ MSP ਦਾ ਗਰੰਟੀ ਕਾਨੂੰਨ, ਕਿਸਾਨਾਂ ਦੇ ਜਿਹੜਾ ਕਰਜ਼ਾ ਉਹਦੀ ਮਾਫੀ, ਫੇਰ ਜਿਹੜੀ ਸਾਡੀ ਫਸਲ ਆ ਉਹਦਾ ਪੂਰਾ ਭਾਅ, ਜਿਹੜੀ MSP ਵੀ ਜਿਹੜੀ C+2 ਨਾਲ ਦਿੱਤੀ ਜਾਵੇ, ਇਹ A2 ਨਾਲ ਦਿੰਦੇ ਆ, ਅਸੀਂ C+2 ਨਾਲ ਮੰਗਦੇ ਆ। ਸਵਾਮੀਨਾਥਨ ਰਿਪੋਰਟ ਦੇ ਨਾਲ ਜਿਹੜਾ ਵਾ ਭਾਅ ਤੁਹਾਡਾ ਜਿਹੜਾ ਪੱਕਾ ਬੱਝੇ ਫਸਲਾਂ ਦਾ। ਦੂਸਰੀ ਗੱਲ, ਜਦੋਂ ਆਪਾਂ ਅੰਦੋਲਨ ਖਤਮ ਕਰਕੇ ਆਏ ਹਾਂ, ਉੱਥੇ ਕੁਝ ਕਿਸਾਨਾਂ ਦੇ ਪਰਚੇ ਹੋਏ ਸਨ। ਉਹ ਪਰਚਿਆਂ ਦੀ ਮਾਫੀ ਜਿਹੜੀ ਸਰਕਾਰ ਨੇ ਕਿਹਾ ਸੀ ਅਸੀਂ ਪਰਚੇ ਜਿਹੜੇ ਮਾਫ ਕਰ ਦਾਂਗੇ, ਵਾਪਸ ਲੈ ਲਾਂਗੇ, ਪਰ ਉਹ ਸਰਕਾਰ ਨੇ ਤਾਂ ਪਰਚੇ ਵਾਪਸ ਲਏ ਨਹੀਂ। ਉਹ ਵੀ ਸਾਡੀ ਹੁਣ ਇਹਦੇ ਵਿੱਚ ਇੱਕ ਮੰਗ ਆ, ਮਿਸ਼ਰਾ ਟੈਣੀ ਨੂੰ ਆਪਣੇ ਅਹੁਦੇ ਤੋਂ ਬਰਖਾਸਤ ਕਰਨਾ, ਜਿਹਦੇ ਮੁੰਡੇ ਨੇ ਕੁਝ ਕਿਸਾਨ ਜਾਣ ਬੁੱਝ ਕੇ ਉਹਨਾਂ ਦੇ ਉੱਤੇ ਜੀਪ ਚਾੜ੍ਹ ਕੇ ਉਹਨਾਂ ਨੂੰ ਕੁਚਲਿਆ ਸੀ, ਉਹਦੇ ਬਰਖਾਸਤ ਕਰਨ ਦੀ ਮੰਗ ਆ। ਹੋਰ ਬਾਕੀ ਜਿਹੜੇ ਵੇਖੋ, ਸਰਕਾਰ ਜਿਹੜੀ ਹੈ ਨਾ ਪ੍ਰੋਕਿਉਰਮੈਂਟ ਸਾਰੀ ਨਹੀਂ ਕਰਦੀ ਸਾਰੀਆਂ ਫਸਲਾਂ ਦੀ। ਸਰਕਾਰ ਪ੍ਰੋਕਿਉਰਮੈਂਟ ਕਰਦੀ ਹੈ ਸਿਰਫ ਕਣਕ ਤੇ ਝੋਨੇ ਦੀ, ਬਾਕੀ ਮੱਕੀ ਹੋ ਗਈ, ਜਵਾਰ ਹੋ ਗਈਆਂ, ਦਾਲਾਂ ਹੋ ਗਈਆਂ, ਕਪਾਹ ਹੋ ਗਈ, ਜਿੰਨੀਆਂ ਵੀ ਬਾਕੀ ਬਚੀ ਫਸਲਾਂ ਨੇ ਉਹ ਸਰਕਾਰ ਨਹੀਂ ਖਰੀਦ ਕਰਦੀ, ਨਹੀਂ ਲੈਂਦੀ। ਪਰ ਉਹਦਾ ਨੁਕਸਾਨ ਕਿੰਨਾ, ਸਰਕਾਰ MSP ਤੈਅ ਕਰ ਦਿੰਦੀ ਆ ਵੀ 1800 ਰੁਪਈਏ ਨੂੰ ਜਵਾਰ ਵਿਕੇਗੀ, ਪਰ ਉਹ ਜਦੋਂ ਪ੍ਰਾਈਵੇਟ ਖੇਤਰ ਜਿਹੜਾ ਖਰੀਦ ਕਰਨ ਆਉਂਦਾ ਵਾ ਮੰਡੀਆਂ ਦੇ ਵਿੱਚ, ਉਹ MSP ਦੇ ਉੱਤੇ ਖਰੀਦਦਾ ਨਹੀਂ ਹੈਗਾ। ਉਹ ਫਿਰ 1100, 1200, 1000, 800। ਤੁਸੀਂ ਵੇਖੋ ਹੁਣ ਪਿੱਛੇ ਪਿਆਜ਼ ਦਾ ਕੀ ਹਾਲ ਹੋਇਆ ਵਾ। ਨਾਸਿਕ ਦੇ ਵਿੱਚ 1 ਰੁਪਈਏ ਪਿਆਜ਼ ਵਿਕ ਗਿਆ, 10 ਪੈਸੇ ਪਿਆਜ਼ ਵਿਕ ਗਿਆ, 54 ਕਿਲੋ ਪਿਆਜ਼ ਵਿਕਿਆ ਵਾ। ਜ਼ਿਮੀਂਦਾਰ ਫਸਲ ਲੈ ਕੇ ਮੰਡੀ 'ਚ ਆਉਂਦਾ ਵਾ ਪੈਸੇ ਵੱਟਣ ਵਾਸਤੇ। ਇੱਥੋਂ ਤੱਕ ਮਾੜੇ ਹਾਲਾਤ ਨੇ ਸਟੇਟਾਂ ਦੂਜੀਆਂ ਦੇ, ਨਾਸਿਕ ਹੋ ਗਿਆ, ਮਹਾਰਾਸ਼ਟਰ ਹੋ ਗਿਆ, ਜਿੱਥੇ ਬੈਂਗਣ ਜ਼ਿਆਦਾ ਪੈਦਾ ਹੁੰਦਾ, ਸਬਜ਼ੀਆਂ ਜ਼ਿਆਦਾ ਪੈਦਾ ਹੁੰਦੀਆਂ ਨੇ, ਉਲਟੇ ਜੱਟ ਦੀ ਜੇਬ 'ਚੋਂ ਪੈਸੇ ਮੰਗਦੇ ਆ ਵੀ ਸਾਡਾ ਖਰਚਾ ਜ਼ਿਆਦਾ ਆ ਗਿਆ ਨੂੰ ਸਾਂਭ ਸੰਭਾਲ ਦਾ। ਤੇ ਜੱਟ ਨੂੰ ਕਹਿੰਦੇ ਵੀ ਤੇਰਾ 500 ਰੁਪਈਆ ਤੂੰ ਬਣਿਆ ਵਾ, 250 ਦੀ ਤੇਰੀ ਸਬਜ਼ੀ ਹੋਈ ਹੈ ਤੇ 250 ਰੁਪਈਆ ਤੂੰ ਹੱਥੋਂ ਦੇ ਸਾਨੂੰ। ਹੁਣ ਇੰਨਾ ਮਾੜਾ ਜਿਹੜਾ ਜ਼ਿਮੀਂਦਾਰ ਦਾ ਕਿਸਾਨੀ ਦਾ ਹਾਲ ਜਿਹੜਾ ਸਰਕਾਰਾਂ ਨੇ ਕਰਤਾ ਵਾ, ਇਹਨਾਂ ਦੇ ਸਾਰਿਆਂ ਦੇ ਸੰਬੰਧ ਵਿੱਚ ਇਹ ਜਿਹੜਾ ਰੋਸ ਮਾਰਚ ਆ ਕੱਢਿਆ ਜਾ ਰਿਹਾ ਵਾ।
ਕਿੱਥੋਂ ਕਿੱਥੋਂ ਹੀ ਜਾਣਾ ਤੇ ਕਿੱਥੇ ਸ਼ੁਰੂ ਹੋਣਾ ਹੈ?
ਇਹ ਸਰ ਇੱਥੋਂ ਸ਼ੁਰੂ ਕਰਕੇ ਆਪਾਂ ਬਟਾਲੇ ਤੱਕ ਜਾਵਾਂਗੇ।
ਕਿੰਨਾ ਕੁ ਟਰੈਕਟਰ ਆ ਤੁਹਾਡੇ ਵੱਲੋਂ ਹੀ ਮੰਗਿਆ?
ਟਰੈਕਟਰ ਬਥੇਰੇ ਟਰੈਕਟਰ ਕਾਫੀ ਆ।
ਇਕੱਲਾ ਬਟਾਲੇ 'ਚ ਹੀ ਕਿ ਪੂਰੇ ਪੰਜਾਬ 'ਚ ਹੀ ਹੋ ਰਿਹਾ ਇਹ ਜਿਹੜਾ?
ਇਹ ਭਾਈ ਪੂਰੀ ਹਿੰਦੁਸਤਾਨ 'ਚ ਹੋ ਰਿਹਾ ਵਾ। ਇਹ ਸੰਯੁਕਤ ਕਿਸਾਨ ਮੋਰਚਾ ਜਿਹੜਾ ਬਣਿਆ ਸੀ ਜਦੋਂ ਆਪਾਂ ਦਿੱਲੀ ਅੰਦੋਲਨ ਲੜਿਆ ਵਾ, ਇਹ ਉਸ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆ ਵੀ ਜਿਹੜੀ ਤੁਸੀਂ ਟਰੈਕਟਰ ਮਾਰਚ ਕਰਨੇ ਆ, ਇਹ ਯੂਪੀ, ਬਿਹਾਰ, ਤਾਮਿਲਨਾਡੂ ਹਰ ਸਟੇਟ 'ਚ ਜਿਹੜਾ ਅੱਜ ਟਰੈਕਟਰ ਮਾਰਚ ਹੋਏਗਾ।
ਕੀ ਕਾਰਨ ਹੈ ਤੁਹਾਨੂੰ ਘੜੀ ਮੁੜੀ ਜਾ ਕੇ ਟਰੈਕਟਰ 'ਚ ਕੱਢਣਾ, ਰੋਸ ਮਾਰਚ ਕਰਨਾ ਪੈ ਰਿਹਾ, ਪਰ ਸਰਕਾਰ ਸੁਣਦੀ ਨਹੀਂ ਤੁਹਾਡੀ ਕਿਤੇ ਵੀ?
ਸਰ, ਸਰਕਾਰ ਚਾਹੁੰਦੀ ਆ ਵੀ ਪ੍ਰਾਈਵੇਟ ਸੈਕਟਰ ਨੂੰ ਹਾਵੀ ਕਰਨਾ ਜਿਹੜਾ ਇਸ ਜ਼ਿਮੀਂਦਾਰ ਦੇ ਕਿਸਾਨੀ ਉੱਤੇ ਵੀ। ਅਸੀਂ ਚਾਹੁੰਦੇ ਆ ਵੀ ਜਿਹੜਾ ਸਾਡੇ ਉੱਤੇ ਪ੍ਰਾਈਵੇਟ ਸੈਕਟਰ ਨੂੰ ਨਾ ਥੋਪਿਆ ਜਾਵੇ। ਇਹ ਇਸੇ ਕਾਰਨਾਂ ਕਰਕੇ ਜਿਹੜੇ ਬਾਰ-ਬਾਰ ਸਾਨੂੰ ਧਰਨੇ ਲਾਉਣੇ ਪੈਂਦੇ ਆ, ਮਾਰਚ ਕਰਨੇ ਪੈਂਦੇ ਆ, ਕਿਉਂਕਿ ਸਰਕਾਰ ਚਾਹੁੰਦੀ ਆ ਵੀ ਕਿਸਾਨੀ ਨੂੰ ਵੀ ਪ੍ਰਾਈਵੇਟ ਹੱਥਾਂ ਦੇ ਵਿੱਚ ਦੇ ਦਿੱਤਾ ਜਾਵੇ।
ਬਾਪੂ ਜੀ, ਕੀ ਨਾਮ ਤੁਹਾਡਾ?
ਮੈਂ ਗੁਰਮੇਲ ਸਿੰਘ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਵਡਾਲਾ ਗ੍ਰੰਥੀਆਂ।
ਬਾਪੂ ਜੀ, ਕੀ ਲੱਗਦਾ ਅੱਜ ਫੇਰ ਤੁਹਾਨੂੰ ਦੁਬਾਰਾ ਟਰੈਕਟਰ ਮਾਰਚ ਕੱਢਣਾ ਪਿਆ ਬਹੁਤ ਚਿਰ ਬਾਅਦ?
ਸਾਨੂੰ ਮਾਰਚ ਇਸ ਕਰਕੇ ਦੁਬਾਰਾ ਕੱਢਣਾ ਪੈ ਰਿਹਾ ਵੀ ਜਿਹੜਾ ਅਸੀਂ ਸੈਂਟਰ ਦੇ ਖਿਲਾਫ ਜਿਹੜਾ ਧਰਨਾ ਲਾਇਆ ਸੀਗਾ, ਉਹਦੇ ਵਿੱਚ ਸਾਨੂੰ ਥੋੜ੍ਹਾ ਇਨਸਾਫ ਮਿਲਿਆ।
ਕਣਕ ਝੋਨੇ ਤੇ ਹੀ ਰਹਿ ਗਿਆ। ਜਿਹੜੀਆਂ ਸਬਜ਼ੀਆਂ ਨੇ ਜਾਂ ਇਹ ਆਲੂ ਲਾਉਂਦੇ ਆ ਜਾਂ ਹੋਰ ਸਬਜ਼ੀਆਂ ਲਾਉਂਦੇ, ਉਹਦੇ ਵਿੱਚ ਸਾਨੂੰ ਆਪਣੇ ਕੋਲੋਂ ਪੈਸੇ ਜਾਂਦੇ ਆ। ਤੁਸੀਂ ਐਰਕਾਂ ਲਾ ਲਓ ਵੀ ਟਮਾਟਰ ਆ, ਟਮਾਟਰ ਦੇ ਉੱਤੇ ਸਾਡਾ ਇੱਕ ਕਿੱਲੇ ਦੇ ਲਾਉਣ ਵਾਸਤੇ ਘੱਟ ਤੋਂ ਘੱਟ ਹੀ 50,000 ਰੁਪਇਆ ਖਰਚਾ ਹੁੰਦਾ। ਉਹ 12 ਰੁਪਏ ਕਿੱਲੋ ਵਿਕਣ ਡਿਆ ਮੰਡੀ ਜਾ ਕੇ। ਜਦੋਂ ਮੰਡੀ ਦੇ ਵਿੱਚੋਂ ਬਾਹਰ ਨਿਕਲਦਾ, ਉਦੋਂ ਹੀ ਉਹ 25, 30, 40 ਰੁਪਏ ਕਿੱਲੋ ਹੋ ਜਾਂਦਾ। ਇਸ ਕਰਕੇ ਸਾਡਾ ਇਹੋ ਸੈਂਟਰ ਸਰਕਾਰ ਦੇ ਅਗਾੜੀ ਰੋਸ ਆ ਕਿ ਇਹ ਜਿਹੜੀ MSC ਆ, ਸਬਜ਼ੀਆਂ ਤੇ ਵੀ ਦਿੱਤੀ ਜਾਵੇ, ਫਲਾਂ ਤੇ ਵੀ ਦਿੱਤੀ ਜਾਵੇ ਤੇ ਕਿਸਾਨਾਂ ਦੇ ਕਰਜ਼ੇ ਜਿਹੜੇ ਉਹ ਮਾਫ ਕੀਤੇ ਜਾਣ। ਤੇ ਆ ਜਾਂਦੇ ਆ, ਜਦੋਂ ਸਾਨੂੰ ਇਹ ਕਰ ਦਿੰਦੇ ਆ ਵੀ ਤੁਸੀਂ ਜਾਓ ਤੇ ਅਸੀਂ ਆਹ ਚੀਜ਼ਾਂ ਮੰਨ ਲਈਆਂ ਨੇ, ਉਹ ਫੇਰ ਸਟੈਂਡ ਉੱਥੇ ਰਹਿਣ ਦਿੱਤਾ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਿਰਫ ਰਹਿ ਗਈ MSC ਤੇ ਇਕੱਲੀ ਰਹਿ ਗਈ ਆ ਕਣਕ ਤੇ ਤੇ ਝੋਨੇ ਤੇ, ਹੋਰ ਕਿਸੇ ਦੇ ਨਾ ਸਰੋਂ ਤੇ ਨਹੀਂ ਹੈਗੀ, ਜਵਾਰ ਤੇ ਨਹੀਂ ਹੈਗੀ, ਤੋਰੀਏ ਤੇ ਨਹੀਂ ਹੈਗੀ।
ਹਾਂਜੀ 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 ਭਾਜੀ, ਹੋ ਗਿਆ ਭਾਜੀ, ਵਾਹਵਾ ਹੋ ਗਏ ਆ। ਨਹੀਂ ਭਾਜੀ, ਆਹ ਸਕੂਲ ਦੇ ਸਾਹਮਣੇ ਆ ਇਹ ਚੁੰਗੀ ਤੱਕ ਜਾਣਾ ਜੇ, ਕਾਦੀਆਂ ਚੁੰਗੀ ਤੱਕ।
ਇਸ ਕਰਕੇ ਸਾਨੂੰ ਦੁਬਾਰਾ ਧਰਨਾ ਫੇਰ ਲਾਉਣਾ ਜੀ।
ਦੱਸਦੀਏ ਕਿ ਪ੍ਰਦਰਸ਼ਨਕਾਰੀ ਕਿਸਾਨਾਂ ਦੇ ਵੱਲੋਂ ਸਰਕਾਰ ਦੇ ਖਿਲਾਫ ਜਿੱਥੇ ਪ੍ਰਦਰਸ਼ਨ ਕੀਤਾ ਗਿਆ, ਉੱਥੇ ਹੀ ਡੀਸੀ ਅਤੇ ਐਸਡੀਐਮ ਦਫ਼ਤਰ ਦੇ ਵਿੱਚ ਮੰਗ ਪੱਤਰ ਵੀ ਦਿੱਤੇ ਗਏ। ਉਹਨਾਂ ਕਿਹਾ ਕਿ ਜੇਕਰ ਉਹਨਾਂ ਦੀਆਂ ਮੰਗਾਂ ਜਲਦ ਹੀ ਪੂਰੀਆਂ ਨਾ ਹੋਈਆਂ ਤਾਂ ਉਹ ਵੱਡਾ ਸੰਘਰਸ਼ ਵੀ ਕਰਨਗੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, ਮੋਗਾ ਤੋਂ ਸੰਜੀਵ ਅਰੋੜਾ, punjabi lok channel.